ਜੀ ਅੱਜ ਚੌਂਟ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ ਮੈਂ ਤੇ ਐਸਐਸਪੀ ਸਾਹਿਬ ਮਿਲ ਕੇ ਜਿਹੜੀ ਜੁਆਇੰਟ ਸਾਡੇ ਕ੍ਰਿਟੀਕਲ ਨਾਕੇ ਹੈਗੇ ਨੇ ਇੰਟਰ ਸਟੇਟ ਤੇ ਇੰਟਰ ਡਿਸਟ੍ਰਿਕਟ ਦੇ ਉਹਨਾਂ ਦੀ ਅੱਜ ਅਸੀਂ ਚੈਕਿੰਗ ਤੇ ਆਏ ਆ ਇਹ ਚੌਂਟ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਇਹਨਾਂ ਨਾਕਿਆਂ ਤੇ ਖਾਸ ਨਜ਼ਰ ਰੱਖੀ ਜਾ ਰਹੀ ਹੈਗੀ ਹੈ ਡਾਇਰੈਕਟ ਜਿਹੜੀ ਇਹਦਾ ਤੇ ਲਾਈਵ ਫੀਡ ਹੈਗੀ ਹੈ ਉਹ ਨਾ ਕੇਵਲ ਮੁਕਸਰ ਕੰਟਰੋਲ ਰੂਮ ਬਲਕਿ ਚੰਡੀਗੜ੍ਹ ਕੰਟਰੋਲ ਰੂਮ ਕੋ ਵੀ ਮਾਨੀਟਰ ਕੀਤੀ ਜਾ ਰਹੀ ਹੈਗੀ ਹੈ ਅਤੇ ਇਨ੍ਹਾਂ ਨਾਕਿਆਂ ਦੀ ਸਪੈਸ਼ਲਟੀ ਇਹ ਵੀ ਇੱਥੇ ਸੀਏਪੀਐਫ ਦੀ ਜਿਹੜੀ ਸੈਂਟਰਲ ਆਰਮਡ ਪੁਲਿਸ ਫੋਰਸ ਪਹਿਲਾ ਮਿਲਟਰੀ ਫੋਰਸਸ ਨੂੰ ਡਿਪਲੋਏ ਕੀਤਾ ਗਿਆ ਹੈ ਪੰਜਾਬ ਪੁਲਿਸ ਦੇ ਨਾਲ ਤੋਂ ਇਨ੍ਹਾਂ ਤੇ ਆ ਕੇ ਅਸੀਂ ਪ੍ਰਬੰਧਾਂ ਦਾ ਜਾਇਜ਼ਾ ਲੈ ਰਹੇ ਹਾਂ ਤੇ ਜਿਹੜੀ ਕਾਰਗੁਜ਼ਾਰੀ ਹੋਦਾ ਜਾਇਜ਼ਾ ਲੈ ਰਹੇ ਹਾਂ ਤੇ ਸੰਤੋਖਜਨਕ ਕੰਮ ਚੱਲ ਰਿਹਾ ਹੈ ਤੇ ਸਾਨੂੰ ਉਮੀਦ ਹੈ ਕਿ ਇਸੇ ਮੁਸ਼ਤੈਦੀ ਨਾਲ ਜਿਹੜੀ ਫੋਰਸ ਹੈ ਆਪਣਾ ਕੰਮ ਕਰਦੀ ਰਹੂਗੀ ਅਤੇ ਇਨਸ਼ੋਰ ਕਰੂਗੀ ਕਿ ਜਿਹੜੀ ਪੀਸਫੁਲ ਇਲੈਕਸ਼ਨ ਹੋਣੇ ਆ ਉਹਦੇ ਵਿੱਚ ਕੋਈ ਵੀ ਬਾਹਰੋਂ ਕਿਸੇ ਪ੍ਰਕਾਰ ਦਾ ਅਨਡੂ ਇਨਫਲੂਐਂਸ ਨਾ ਆਵੇ। ਬਾਕੀ ਜਿਹੜੀ ਡਿਟੇਲ ਹੈ ਡਿਪਲੋਇਮੈਂਟ ਦੀ ਤੇ ਜੋ ਹੋਰ ਮੈਜਰਸ ਨੇ ਉਹ ਐਸਐਸਪੀ ਸਾਹਿਬ ਤੁਹਾਨੂੰ ਬਿਆਨ ਕਰਦੇ ਆ। ਲੋਕਾਂ ਨੂੰ ਜਿਹੜੀ ਸਾਡਾ ਇੱਕੋ ਹੀ ਮੈਸੇਜ ਹੈ ਕਿ ਬਿਨਾਂ ਕਿਸੇ ਡਰ ਤੋਂ ਆਪਣਾ ਨਿਰਪੱਖ ਜਿਹੜਾ ਮਤਦਾਨ ਕੀਤਾ ਜਾਵੇ ਆਉਣ ਵਾਲੀ 1 ਜੂਨ ਨੂੰ ਤੇ ਬਾਹਰੋਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਪ੍ਰਲੋਭਨ ਹੈ ਕੋਈ ਡਰੱਗਸ ਹੈ ਕੋਈ ਨਸ਼ੇ ਦਾ ਇਨਫਲੂਐਂਸ ਕੋਈ ਅਲਕੋਹਲ ਦਾ ਇਨਫਲੂਐਂਸ ਉਹ ਸਾਰੇ ਤੋਂ ਗੁਰੇਜ਼ ਕਰਦੇ ਹੋਏ ਜਿਹੜੇ ਮਰਦਾਨ ਕਰਨਾ ਹੈ ਉਹ ਨਿਰਪੱਖ ਤਰੀਕੇ ਨਾਲ ਇੱਕ ਵਧੀਆ ਸਰਕਾਰ ਚੁਣਨ ਲਈ ਮਰਦਾਨ ਚੁਣਨਾ। ਆਜ ਮੈਂ ਉਹ ਡੀਸੀ ਸਾਹਿਬ ਜਿੰਨੇ ਵੀ ਸਾਡੇ ਇੰਟਰ-ਡਿਸਟ੍ਰਿਕਟ ਔਰ ਇੰਟਰ-ਸਟੇਟ ਨਾਕੇ ਹੈਗੇ ਉਹਨਾਂ ਦੀ ਚੈਕਿੰਗ ਕਰਕੇ ਆ ਰਹੇ ਹੈਗੇ ਉਸਮੇ ਬੇਸਿਕਲੀ ਜੋ ਸਾਡੀ ਫੋਰਸ ਲੱਗੀ ਹੋਈ ਹੈਗੀ ਉਹਨਾਂ ਕੋ ਕਿਹ ਕੀ ਫੈਸਿਲਿਟੀ ਉੱਥੇ ਅਵੇਲੇਬਲ ਹੈ ਉਹ ਵੀ ਅਸੀਂ ਇੰਸ਼ੋਰ ਕਰਵਾਣੇ ਹੈਗੇ ਡਿਊਟੀ ਦੇ ਨਾਲ-ਨਾਲ ਔਰ ਉਹਨਾਂ ਦਾ ਆਉਟਪੁੱਟ ਕੀ ਹੈਗਾ ਜੋ ਫੋਰਸ ਲੱਗੀ ਹੋਈ ਹੈਗੀ ਤਾਂ ਕਾਫੀ ਸੈਟੀਸਫੈਕਟਰੀ ਰਿਜ਼ਲਟ ਹੈਗੇ ਕਿ ਸਾਡੇ ਡੀਐਸਪੀ ਸਾਹਿਬ ਵੀ ਇਹਨਾਂ ਨੂੰ ਰੈਗੂਲਰ ਚੈੱਕ ਕਰਦੇ ਰਹਿੰਦੇ ਹੈਗੇ ਸਾਡੇ ਸੀਐਪੀਐਫ ਕਮਾਂਡੈਂਟ ਸਾਹਿਬ ਵੀ ਇਹਨਾਂ ਨੂੰ ਰੈਗੂਲਰ ਚੈੱਕ ਕਰਦੇ ਹੈਗੇ ਬੇਸਿਕਲੀ ਸਾਡੇ ਜੋ 7 ਕ੍ਰਿਟੀਕਲ ਲਾ ਕੇ ਹੈਗੇ ਜਿਵੇਂ ਡੀਸੀ ਸਾਹਿਬ ਨੇ ਦੱਸਿਆ ਉਹਨਾਂ ਦੀ ਲਾਈਵ ਮੋਨਿਟਰਿੰਗ ਹੋ ਰਹੀ ਹੈਗੀ ਚੰਡੀਗੜ੍ਹ ਵੀ ਕੰਟਰੋਲ ਰੂਮ ਦੇ ਵਿੱਚ ਵੀ ਉੱਥੇ ਸਾਰੇ ਦੇ ਵਿੱਚ ਅਸੀਂ ਪੰਜਾਬ ਪੁਲਿਸ ਕੇ ਨਾਲ-ਨਾਲ ਸੀਐਪੀਐਫ ਦਾ ਡਿਪਲॉयਮਮੈਂਟ ਵੀ ਕੀਤਾ ਗਿਆ ਹੈਗਾ ਕੁਝ ਨਾ ਕੇ ਅਸੀਂ ਪੈਟਰੋਲਿੰਗ ਟੀਮਾਂ ਰਾਹੀਂ ਵੀ ਕਵਰ ਕਰਵਾ ਰਹੇ बिल्कुल फ्री और फेयर इलेक्शन करवाने के लिए प्रतिबद्ध है कि नाके के ऊपर साढ़ा जो मेन फोकस होंगे कि कोई भी ड्रग्स अल्कोहल या जो क्रिमिनल एलिमेंट है ना तो स्टेट से बाहर जाए और ना स्टेट अंदर आए देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एप और व्हाट्सएप चैनल आरोप